ਤੁਸੀਂ ਦੇਖ ਰਹੇ ਹੋ PULAANGH। ਅੱਜ ਕਈ ਮਹੱਤਵਪੂਰਨ ਖਬਰਾਂ ਨਾਲ ਸਾਂਝ ਪਵਾਉਂਦੇ ਹਾਂ। ਪਹਿਲੀ ਖਬਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਥੇਦਾਰ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਉਹਨਾਂ ਨਾਲ ਮੁਲਾਕਾਤ ਕਰਦੇ ਨੇ। ਇਹ ਮੁਲਾਕਾਤ ਇਸ ਕਰਕੇ ਵੀ ਜ਼ਿਆਦਾ ਇੰਪੋਰਟੈਂਟ ਹੋ ਜਾਂਦੀ ਹੈ ਕਿਉਂਕਿ ਇੱਕ ਦਿਨ ਪਹਿਲਾਂ ਹੀ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵਫਦ ਜਾਂਦਾ ਮੁਲਾਕਾਤ ਕਰਨ ਦੇ ਲਈ, ਤੇ ਉਹ ਪੂਰੀ ਤਰ੍ਹਾਂ ਇੱਕ ਗੱਲ ਕਲੀਅਰ ਬਾਹਰ ਆ ਕੇ ਕਰਦਾ ਕਿ ਅਸੀਂ ਵਰਕਿੰਗ ਕਮੇਟੀ ਦੀ ਮੀਟਿੰਗ ਬੁਲਾ ਲਈ ਹੈ, ਜਿਹੜੀ ਕਿ ਕੱਲ੍ਹ 10 ਤਰੀਕ ਨੂੰ ਹੋਣੀ ਹੈ। ਵਰਕਿੰਗ ਕਮੇਟੀ ਦੀ ਮੀਟਿੰਗ sukhbir badal ਦਾ ਅਸਤੀਫਾ ਜਾਂ ਜੋ ਵੀ ਬਾਕੀ ਪਾਰਟੀ ਦੀ ਮੈਂਬਰਸ਼ਿਪ ਭਰਤੀ ਕਰਨੀ ਹੈ, ਇਹ ਸਾਰਾ ਕੁਝ ਕਹਿੰਦੇ ਨੇ, ਜਥੇਦਾਰ ਨਾਲ ਸਾਂਝ ਪਵਾ ਕੇ ਆਏ ਨੇ। ਮਾਮਲਾ ਹੁਣ ਇੱਕ ਇਹ ਵੀ ਹੈ ਕਿ 7 ਮੈਂਬਰੀ ਕਮੇਟੀ ਦਾ, ਜਿਹਦੇ ਮੁਖੀ ਹਰਜਿੰਦਰ ਸਿੰਘ ਧਾਮੀ ਨੇ, ਕੀ ਉਹ ਮਾਮਲਾ ਹੈ? ਮਾਮਲਾ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਦੇ ਵਿੱਚ 3 ਮੈਂਬਰੀ ਕਮੇਟੀ ਬਣਾਈ ਹੈ, ਜਿਹਨੂੰ ਜਥੇਦਾਰ ਸਾਹਿਬ ਨੇ ਆਪਣੇ ਤਰੀਕੇ ਨਾਲ ਕਿਹਾ। ਕਿਹੜੇ ਮਾਮਲੇ ਨੇ, ਇਹ ਤੇ ਚਰਚਾ ਕਰਦੇ ਹਾਂ। ਦੂਸਰਾ ਸਵਾਲ, ਚੰਡੀਗੜ੍ਹ ਦੇ ਵਿੱਚ ਗਵਰਨਰ ਦੇ ਸਲਾਹਕਾਰ ਦਾ ਅਹੁਦਾ ਖਤਮ ਕਰਕੇ ਜਿਹੜਾ ਮੁੱਖ ਸਕੱਤਰ, ਚੀਫ ਸੈਕਟਰੀ ਦਾ ਅਹੁਦਾ ਬਣਾ ਦਿੱਤਾ ਗਿਆ ਹੈ, ਇਹਦੇ ਤੇ ਕਾਫੀ ਰਿਐਕਸ਼ਨ ਨੇ ਪੋਲੀਟੀਕਲ ਪਾਰਟੀਆਂ ਦੇ, ਪਰ ਮੁੱਖ ਮੰਤਰੀ ਅਜੇ ਤੱਕ ਬੋਲੇ ਨਹੀਂ। ਬੀਜੇਪੀ ਡਬਲ ਕਰ ਰਹੀ ਹੈ ਇਹਦੇ ਚੋਂ। ਚੰਡੀਗੜ੍ਹ ਪੰਜਾਬ ਦਾ, ਪਰ ਅਫਸਰ ਤਾਂ ਕਿਸੇ ਯੋਗਤਾ ਦੇ ਕਾਰਨ, ਪ੍ਰਸ਼ਾਸਨਿਕ ਯੋਗਤਾ, ਪ੍ਰਬੰਧ ਠੀਕ ਚਲਾਉਣ ਦੇ ਕਾਰਨ ਹੋ ਰਿਹਾ। ਇਹ ਕੀ ਮਾਮਲਾ ਤੇ ਕਿਉਂ ਕੇਵਲ ਕੀ ਹੁਣ ਬਾਕੀ ਪਾਰਟੀਆਂ ਨੇ ਸਾਡੀਆਂ ਨੇ ਆਪਣੀ ਰਸਮ ਨਿਭਾਤੀ, ਬਸ ਠੀਕ ਹੈ, ਬਿਆਨ ਦੇ ਤੇ ਬਹੁਤ ਹੈ ਇਹ ਗੱਲ, ਜਾਂ ਕੋਈ ਅੱਗੇ ਵੀ ਤੁਰੇਗੀ? ਤੀਜਾ ਸਵਾਲ, UAPA, ਗੈਰ ਕਾਨੂੰਨੀ ਗਤੀਵਿਧੀਆਂ ਰੋਕੂ ਕਾਨੂੰਨ, ਜਿਹਨੂੰ ਯੂਆਪਾ ਵੀ ਕਹਿ ਦਿੱਤਾ ਜਾਂਦਾ, ਉਹਦਾ ਬੜੀ ਚਰਚਾ ਹੈ ਸਾਰੇ ਦੇਸ਼ਾਂ 'ਚ, ਸਾਰੇ ਦੇਸ਼ ਦੇ ਵਿੱਚ, ਮਿਨੋਰਟੀ ਦੇ ਪੱਖ ਤੋਂ, ਟਰਾਈਬਲ ਦੇ ਪੱਖ ਤੋਂ, ਘੱਟ ਗਿਣਤੀਆਂ ਦੇ ਪੱਖ ਤੋਂ, ਕਿਉਂਕਿ ਜ਼ਿਆਦਾ ਇੱਧਰ ਹੀ ਲੱਗ ਰਿਹਾ ਉਹ। ਤੇ ਹੁਣ ਪੰਜਾਬ ਦੇ ਦੋ ਖਬਰਾਂ ਨੇ ਇਹਦੇ ਨਾਲ ਸੰਬੰਧਿਤ। ਇੱਕ ਇਹ ਕਿ ਅੰਮ੍ਰਿਤਪਾਲ ਸਿੰਘ ਹੋਣੀ ਜਿਹੜੇ ਮੈਂਬਰ ਪਾਰਲੀਮੈਂਟ ਨੇ, ਡਿਬਰੂਗੜ੍ਹ NSA ਦੇ ਅਧੀਨ ਬੰਦ ਨੇ, ਉਹਨਾਂ ਤੇ ਤੇ ਇੱਕ ਹੋਰ ਉਹਨਾਂ ਦੇ ਸਾਥੀ ਤੇ UAPA ਲਾ ਦਿੱਤਾ ਗਿਆ। ਔਰ ਦੂਸਰਾ, 2020 ਤੋਂ ਲਗਾਤਾਰ UAPA ਦੇ ਤਹਿਤ ਬੰਦ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਵਿਦਿਆਰਥੀ ਉਮਰ ਖਾਲਿਦ, ਉਹ ਦਿੱਲੀ ਦੀ ਹਾਈ ਕੋਰਟ ਦੇ ਵਿੱਚ ਉਹਨਾਂ ਦੀ ਸੁਣਵਾਈ ਸੀ, ਬੇਲ ਐਪਲੀਕੇਸ਼ਨ ਸੀ ਜ਼ਮਾਨਤ ਦੀ, ਉਹ ਤੇ ਅਦਾਲਤ ਨੇ ਕੀ ਕਿਹਾ, ਇਹਦੇ ਤੇ ਵੀ ਗੱਲ ਕਰਦੇ ਹਾਂ। ਇਸ ਤੋਂ ਅੱਗੇ ਇੱਕ ਹੋਰ ਮਹੱਤਵਪੂਰਨ ਗੱਲ ਹੈ ਜਿਹੜੀ ਪੰਜਾਬ, ਸਿੱਖਾਂ ਤੇ ਕੇਂਦਰ, ਮਤਲਬ ਓਵਰਆਲ ਅਮਰੀਕਾ ਤੱਕ ਜੁੜੀ ਹੋਈ ਹੈ।
Gurpatwant Singh Pannun, Sikhs for Justice ਔਰ ਗੁਰਪਤਵੰਤ ਪੰਨੂ ਜਿਹੜੇ ਕਿ ਭਾਰਤ ਦੇ ਵਿੱਚ ਬੈਨ ਨੇ, ਜਿਨ੍ਹਾਂ ਤੇ ਰੋਕ ਲੱਗੀ ਹੋਈ ਹੈ ਅੱਤਵਾਦੀ ਗਤੀਵਿਧੀਆਂ ਦੇ ਕਾਰਨ। ਪਰ ਉਹ ਇੱਕ ਕੇਸ ਚੱਲਦਾ ਹੈ ਕਿ ਪੰਨੂ ਤੇ ਭਾਰਤ ਦੇ ਏਜੰਸੀਆਂ ਦੁਆਰਾ ਪੰਨੂ ਤੇ ਸਾਜ਼ਿਸ਼ ਕੀਤੀ ਗਈ ਜਿਹੜੀ ਇੱਕ ਹਮਲਾ ਕਰਨ ਦੀ, ਕਤਲ ਕਰਨ ਦੀ, ਉਹਦੇ ਬਾਰੇ ਇੱਕ ਕੇਸ ਚੱਲ ਰਿਹਾ। ਭਾਰਤ ਦਾ ਇੱਕ ਨਾਗਰਿਕ ਜਿਹੜਾ ਨਿਖਿਲ ਗੁਪਤਾ, ਉਹ ਹਿਰਾਸਤ 'ਚ ਹੈ। ਉਹਦੇ ਤੋਂ ਅੱਗੇ ਗੱਲ ਅੱਗੇ ਤੁਰਨੀ ਹੈ। ਨਿਖਿਲ ਗੁਪਤਾ ਅੱਜ ਕੱਲ੍ਹ ਕੀ ਕਹਿ ਰਿਹਾ, ਇਹ ਇੱਕ ਖਬਰ ਆਈ ਹੈ ਤੇ ਉਹਦੀ ਸਾਂਝ ਤੁਹਾਡੇ ਨਾਲ ਪਵਾਉਂਦੇ ਹਾਂ। ਇੱਕ ਰਾਸ਼ਟਰ ਇੱਕ ਚੋਣ, ਪਹਿਲਾਂ ਸਧਾਰਨ ਜਿਹੀ ਗੱਲ ਲੱਗਦੀ ਸੀ, ਪਰ ਹੁਣ ਸਟੈਂਡ ਉਹ ਜਿਹੜੀ ਪਾਰਲੀਮੈਂਟਰੀ ਕਮੇਟੀ ਹੈ, ਜੁਆਇੰਟ ਪਾਰਲੀਮੈਂਟਰੀ ਕਮੇਟੀ ਹੈ, ਉਹਦੇ ਕੋਲ ਚਲਾ ਗਿਆ। ਉੱਥੇ ਪਹਿਲੀ ਮੀਟਿੰਗ ਵੀ ਹੋਈ ਹੈ ਤੇ ਵਿਰੋਧੀ ਧਿਰਾਂ ਨੇ ਕੀ ਸਟੈਂਡ ਲਿਆ ਉਹਦੇ ਤੇ, ਇਹਦੇ ਤੇ ਗੱਲ ਕਰਦੇ ਹਾਂ। ਤੇ ਇੱਕ ਗੱਲ ਹੈਗੀ ਟਰੰਪ ਦੀ। ਟਰੰਪ ਸਾਹਿਬ ਹਜੇ ਜਿੱਤੇ ਨੇ, ਰਾਸ਼ਟਰਪਤੀ ਬਣਨਾ, ਉਹ ਸਾਰਾ ਏਸ਼ੀਆ ਤੋਂ ਲੈ ਕੇ ਯੂਰਪ ਤੱਕ ਦੇ ਮੁਲਕ ਤਰਾਹ ਤਰਾਹ ਕਰ ਰਹੇ ਨੇ। ਕੀ ਕੀ ਸਟੈਂਡ ਲੈ ਰਹੇ ਨੇ, ਨਵੀਆਂ ਕਿਹੜੀਆਂ ਗੱਲਾਂ ਕਰ ਰਹੇ ਨੇ ਹੋਰ ਉਹ ਜਿਹੜੀਆਂ ਪਹਿਲਾਂ ਤਾਂ ਕੀਤੀਆਂ। ਕੈਨੇਡਾ ਨੂੰ 51ਵਾਂ ਰਾਜ ਬਣਾ ਲੈਂਦੇ ਅਮਰੀਕਾ ਦਾ, ਟਰੰਪ ਨੂੰ ਰਾਜਪਾਲ ਬਣਾ, ਇਹਨੂੰ ਜਸਟਨ ਟਰੂਡੋ ਨੂੰ ਰਾਜਪਾਲ ਬਣਾ ਦਿੰਦੇ ਆ। ਇਹ ਸਾਰੀਆਂ ਗੱਲਾਂ ਦੇ ਵਿੱਚ ਬਾਕੀ ਕੀ ਹੈ? ਕਿਉਂ ਫਰਾਂਸ, ਜਰਮਨ, ਵੱਖ-ਵੱਖ ਦੇਸ਼ਾਂ ਦੇ ਆਗੂ ਜਿਹੜੇ ਨੇ ਉਹ ਟਰੰਪ ਦੇ ਖਿਲਾਫ ਖੜੇ ਹੋ ਗਏ ਨੇ, ਬਿਆਨਬਾਜ਼ੀ ਕਰ ਰਹੇ ਨੇ? ਸਭ ਤੋਂ ਪਹਿਲਾਂ ਹਰਜਿੰਦਰ ਸਿੰਘ ਧਾਮੀ ਦਾ ਮਾਮਲਾ। ਤੇ ਹਰਜਿੰਦਰ ਸਿੰਘ ਧਾਮੀ ਕਾਫੀ ਦੇਰ ਤੋਂ ਪਰੇਸ਼ਾਨ ਦੱਸੇ ਜਾਂਦੇ ਨੇ। ਪਰੇਸ਼ਾਨੀ ਇੱਕ ਤਾਂ ਇਸ ਗੱਲ ਦੀ ਸੀਗੀ ਕਿ ਉਹਨਾਂ ਨੂੰ ਨਰਾਇਣ ਸਿੰਘ ਚੌੜੇ ਦੇ ਕੇਸ ਦੇ ਵਿੱਚ ਪਹਿਲਾਂ ਇਹ ਕਿਹਾ ਗਿਆ ਕਿ ਐਗਜ਼ੈਕਟਿਵ ਕਮੇਟੀ ਬੁਲਾ ਕੇ ਉਹਨਾਂ ਨੂੰ ਪੰਥ ਚੋਂ ਖਾਰਜ ਕਰਾਉਣ ਦਾ, ਸੇਕ ਦੇਣ ਦਾ ਜਥੇਦਾਰ ਸਾਹਿਬਾਨ ਤੱਕ ਜਾਇਆ ਜਾਵੇ। ਉਹ ਗਏ ਵੀ। ਮੁੜ ਕੇ ਪੰਥਕ ਦਬਾਅ ਪਿਆ, ਫਿਰ ਦੁਬਾਰਾ ਕਮੇਟੀ ਬਣਾਈ ਤੇ ਉਹ ਵਾਪਸ ਲੈ ਲਿਆ ਆਪਣਾ ਫੈਸਲਾ। ਅਜੇ ਤੱਕ ਉਹ ਉਦੋਂ ਬਾਅਦ ਜਥੇਦਾਰ ਸਾਹਿਬ ਨਾਲ ਉਹਨਾਂ ਦੀ ਮੁਲਾਕਾਤ ਨਹੀਂ ਸੀ ਹੋਈ। ਕੀ ਉਸੇ ਦੀ ਜਾਣਕਾਰੀ ਦੇਣ ਲਈ ਗਏ ਸੀਗੇ? ਅਜੇ ਤੱਕ ਧਾਮੀ ਸਾਹਿਬ ਨੇ ਜਾਂ ਜਥੇਦਾਰ ਸਾਹਿਬ ਵੱਲੋਂ ਕੁਝ ਨਹੀਂ ਪਤਾ ਲੱਗਿਆ। ਦੂਸਰਾ ਸਵਾਲ ਸੀਗਾ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਦੇ ਵਿੱਚ ਤਿੰਨ ਮੈਂਬਰੀ ਕਮੇਟੀ ਬਣਾਈ 19 ਦਸੰਬਰ ਨੂੰ, 23 ਦਸੰਬਰ ਨੂੰ ਇੱਕ ਮੀਟਿੰਗ ਸੱਦੀ ਹੋਰ, ਜਿਹਦੇ 'ਚ ਇਹ ਸੀਗਾ ਕਿ ਕਿਉਂਕਿ ਜਥੇਦਾਰ ਅਕਾਲ ਤਖਤ ਨਾਰਾਜ਼ ਨੇ, ਉਹਨਾਂ ਨੇ ਕਿਹਾ ਕਿ ਮਾਮਲਾ ਅਕਾਲ ਤਖਤ ਨੂੰ ਸੌਂਪ ਦਿਓ। ਉਸ ਮੀਟਿੰਗ 'ਚ ਕਨਸੋਹਾ ਸੀ ਕਿ ਇਹ ਫੈਸਲਾ ਅਕਾਲ ਤਖਤ ਨੂੰ ਸੌਂਪਿਆ ਜਾਣਾ ਸੀਗਾ ਇਹ ਮਾਮਲਾ, ਪਰ ਹੋਰ ਕਿਧਰੋਂ ਇੱਕ ਆਰ ਪਾਰ ਦੀ ਲੜਾਈ ਦੀ ਸ਼ਾਇਦ ਮੈਸੇਜ ਆ ਗਿਆ। ਉਸ ਤੋਂ ਬਾਅਦ ਉਹ ਮੀਟਿੰਗ ਪੋਸਟਪੋਨ ਹੋਈ। ਫਿਰ ਇੱਕ ਜਨਰਲ ਮੀਟਿੰਗ 30 ਤਰੀਕ ਦੀ ਜਿਹੜੀ ਸੀ, ਉੱਥੇ ਉਹ ਜਾਂਚ ਦਾ ਕੰਮ ਇੱਕ ਮਹੀਨਾ ਹੋਰ ਅੱਗੇ ਵਧਾ ਦਿੱਤਾ ਗਿਆ।
ਜਿੱਥੇ ਜਥੇਦਾਰ ਅਕਾਲ ਤਖਤ ਨੇ ਕਿਹਾ ਕਿ ਮਾਮਲਾ ਹਰਪ੍ਰੀਤ ਸਿੰਘ ਹੋਣਾਂ ਵਾਲਾ ਖਤਮ ਹੋ ਚੁੱਕਾ ਹੈ, ਕਿਉਂਕਿ ਉਹਨਾਂ ਨੇ ਗੁਰੂ ਦੇ ਸਾਹਮਣੇ ਤੇ ਪੰਜ ਪਿਆਰਿਆਂ ਦੇ ਸਾਹਮਣੇ ਆਪਣੀ ਗੱਲ ਰੱਖ ਦਿੱਤੀ ਹੈ। ਕੀ ਧਾਮੀ ਸਾਹਿਬ ਇਹ ਕਹਿਣ ਗਏ ਸੀ ਵੀ ਚਲੋ ਜੋ ਤੁਸੀਂ ਕਰਤਾ ਠੀਕ ਹੈ, ਜਾਂ ਆਪਣੀ ਗੱਲ ਹਜੇ ਅਸੀਂ ਕੀ ਕਰੀਏ ਫਿਰ ਹੁਣ ਜਿਹੜੀ ਕਮੇਟੀ ਬਣਾਈ ਹੈ ਉਹਦੇ ਬਾਰੇ ਗਏ ਸੀ? ਔਰ ਕੀ ਜਦੋਂ ਅਕਾਲੀ ਦਲ ਦੀ ਲੀਡਰਸ਼ਿਪ ਮਿਲ ਆਈ ਤੇ ਮਿਲਣ ਤੋਂ ਬਾਅਦ ਇਹ ਕਿਹਾ ਹੀ ਕਿ ਹੁਣ ਅਸੀਂ ਪੋਲੀਟੀਕਲ ਸਾਈਡ ਤਾਂ ਆਪਣੇ ਆਪ ਚਲਾਉਣੀ ਹੈ, ਆਪਣੇ ਤਰੀਕਿਆਂ ਨਾਲ ਚਲਾਉਣੀ ਹੈ, ਜਿਹਦਾ ਧਰਮ ਨਾਲ ਕੋਈ ਲਾਗਾ ਦੇਗਾ ਨਹੀਂ ਹੋਏਗਾ, ਬਾਕੀ ਨਹੀਂ ਹੋਏਗਾ। ਤੇ ਹੁਣ ਧਾਮੀ ਸਾਹਿਬ ਇਹ ਕਹਿਣ ਗਏ ਹੋਣਗੇ ਕਿ ਉਹ 7 ਮੈਂਬਰੀ ਕਮੇਟੀ ਚੋਂ ਮੈਨੂੰ ਵੀ ਫਾਰਗ ਕਰ ਦਿਓ, ਕਿਉਂਕਿ ਉਹਨਾਂ ਨੇ ਬੁਲਾਈ ਨਹੀਂ, ਉਹ ਮੁਖੀ ਸੀ, ਉਹਦੀ ਮੀਟਿੰਗ ਵੀ ਨਹੀਂ ਬੁਲਾਈ, ਕਿਉਂਕਿ ਜਿਹੜੀ ਪਾਰਟੀ ਨਾਲ ਉਹ ਸੰਬੰਧਿਤ ਨੇ ਉਹ ਪਾਰਟੀ ਨੇ ਉਹਨਾਂ ਨੂੰ ਸ਼ਾਇਦ ਇਜਾਜ਼ਤ ਨਾ ਦਿੱਤੀ ਹੋਵੇ ਓਨਾ ਚਿਰ। ਹੁਣ ਜਾਂ ਇਹ ਪੁੱਛਣ ਗਏ ਹੁਣ ਜਥੇਦਾਰ ਸਾਹਿਬ ਤੋਂ ਵੀ ਫਿਰ ਜੀ 7 ਮੈਂਬਰੀ ਕਮੇਟੀ ਦਾ ਕੀ ਬਣੂਗਾ। ਕਿਹਾ ਜਾਂਦਾ ਕਿ 10-20 ਮਿੰਟ ਦੀ ਮੀਟਿੰਗ ਹੋਈ ਹੈ ਲਗਾਤਾਰ, ਕਿੰਨਾ ਕੁ ਗੱਲਾਂ ਹੋ ਸਕਦੀਆਂ ਨੇ, ਇੰਨੀਆਂ ਗੱਲਾਂ ਦੇ ਨਾਲ ਹੀ ਉਹ ਵਾਪਸ ਚਲੇ ਗਏ। ਅੱਜ ਕੱਲ੍ਹ ਉਹ ਮੀਡੀਆ ਤੋਂ ਵੀ ਥੋੜ੍ਹਾ ਜਿਹਾ ਗੁਰੇਜ਼ ਕਰਦੇ ਨੇ ਤੇ ਬਹੁਤ ਸਾਰੇ ਲੋਕਾਂ ਨਾਲ ਮਿਲਣ ਤੋਂ ਵੀ ਗੁਰੇਜ਼ ਕਰ ਰਹੇ ਨੇ, ਥੋੜ੍ਹਾ ਅੰਡਰ ਪ੍ਰੈਸ਼ਰ ਹੀ ਮੰਨੇ ਜਾ ਰਹੇ ਨੇ ਉਸ ਸਾਰੇ ਮਾਮਲੇ ਦੇ ਵਿੱਚ। ਖੈਰ, ਅੱਜ ਨਹੀਂ ਤਾਂ ਕੱਲ੍ਹ ਗੱਲਾਂ ਸਾਹਮਣੇ ਆ ਜਾਣੀਆਂ ਨੇ। ਦੂਸਰੀ ਗੱਲ ਇੱਕ ਹੋਰ ਵੀ ਵਾਪਰੀ ਹੈ ਜਿਹੜੀ ਗੁਆਂਢੀ ਦੇਸ਼ ਪਾਕਿਸਤਾਨ ਨਾਲ ਸੰਬੰਧਿਤ ਹੈ ਤੇ ਇੱਥੇ ਇਸ ਕਰਕੇ ਇਸ ਨਾਲ ਸੰਬੰਧਿਤ ਹੈ ਕਿ ਸ਼ਹੀਦ ਆਜ਼ਮ ਭਗਤ ਸਿੰਘ ਨਾਲ ਸੰਬੰਧਿਤ ਹੈ। ਭਗਤ ਸਿੰਘ ਦੇ ਮਾਮਲੇ ਦੇ ਵਿੱਚ ਵੀ ਕਾਫੀ ਜ਼ਿਆਦਾ, ਕਿਉਂਕਿ ਸਰਕਾਰ ਤਾਂ ਫੋਟੋ ਲਾਉਂਦੀ ਹੈ ਸਾਰੀਆਂ, ਸਰਕਾਰ ਸਾਡੇ ਪੰਜਾਬ ਸਰਕਾਰ ਦੀ ਪਿੱਛੇ ਲੱਗੀ ਹੋਈ ਹੈ, ਪਰ ਉੱਥੇ ਮਾਮਲਾ ਇੱਕ ਹੋਰ ਹੋਇਆ ਸੀ ਨਵੰਬਰ ਦੇ ਮਹੀਨੇ ਦੇ ਵਿੱਚ। ਨਵੰਬਰ ਦੇ ਮਹੀਨੇ ਦੇ ਵਿੱਚ ਇੱਕ ਮਿਊਨਿਸਪਲ ਕਾਰਪੋਰੇਸ਼ਨ ਦੇ ਚੀਫ ਲੋਕ ਸੰਪਰਕ ਅਫਸਰ ਨੇ, ਜਿਹੜਾ ਪਹਿਲਾਂ ਸਾਬਕਾ ਮਿਲਟਰੀ ਦਾ ਅਫਸਰ ਸੀ, ਉਹਨੇ ਕਹਿਤਾ ਸੀ ਕਿ ਅੱਤਵਾਦੀ ਸੀ ਇਹ ਸਾਰਾ, ਇਹਦੇ ਖਿਲਾਫ ਜੋ ਵੀ ਕੁਝ ਬੋਲਿਆ ਗਿਆ ਭਗਤ ਸਿੰਘ ਦੇ ਖਿਲਾਫ। ਪਰ ਜਿਹੜੀ ਉੱਥੇ ਭਗਤ ਸਿੰਘ ਮੈਮੋਰੀਅਲ ਫਾਊਂਡੇਸ਼ਨ ਹੈ, ਇੱਕ ਵਕੀਲ ਸਾਹਿਬ ਉਹਦੇ ਮੈਂਬਰ ਨੇ, ਹੁਣ ਉਹਨਾਂ ਨੇ ਉਹਨਾਂ ਤੇ 50 ਕਰੋੜ ਰੁਪਏ ਦਾ ਇੱਕ ਦਾਅਵਾ ਠੋਕਤਾ ਕਿ ਜਾਂ ਤਾਂ ਜਨਤਕ ਤੌਰ ਤੇ ਮਾਫੀ ਮੰਗੋ ਜਾਂ ਫਿਰ ਇਹ ਦਾਅਵਾ ਭੁਗਤਣ ਲਈ ਤਿਆਰ ਰਹੋ, ਕਿਉਂਕਿ ਤੁਸੀਂ ਇਸ ਪੱਧਰ ਦੀ ਕੋਈ ਗੱਲ ਜਿਹੜੀ ਕੀਤੀ ਹੈ। ਕਾਨੂੰਨੀ ਨੋਟਿਸ ਦੇਤਾ ਔਰ ਉਹ ਨੋਟਿਸ ਦਾ ਜਵਾਬ ਕੀ ਆਉਂਦਾ ਕਿ ਉਦੋਂ ਬਾਅਦ ਪਤਾ ਲੱਗੇਗਾ। ਇਹ ਇੰਟਰਸਟਿੰਗ ਪਹਿਲੂ ਜਿਹੜਾ ਹੈ, ਇਹਦਾ ਮਤਲਬ ਇਹ ਵੀ ਗੱਲ ਹੋਈ ਹੈ ਕਿ ਕਿੰਨਾ ਕੁ ਪਾਕਿਸਤਾਨ ਦੇ ਵਿੱਚ ਵੀ ਕਾਫੀ ਲੋਕ ਨੇ ਜਿਹੜੇ ਇੱਕ ਕਾਮਨ ਲੈਗੇਸੀ ਨੂੰ, ਸਾਂਝੀ ਲੜਾਈ ਜਿਹੜੀ ਲੜੀ ਸੀਗੀ ਸੀ ਆਜ਼ਾਦੀ ਦੀ, ਉਹਨੂੰ ਲੈ ਕੇ ਅਜੇ ਕੰਮ ਕਰ ਰਹੇ ਨੇ ਲਗਾਤਾਰਤਾ ਦੇ ਵਿੱਚ। ਚੰਡੀਗੜ੍ਹ ਦੇ ਚੀਫ ਸੈਕਟਰੀ ਦਾ ਸਵਾਲ, ਕੇਂਦਰ ਦੇ ਜੂਨੀਅਰ ਕੇਂਦਰੀ ਮਿਨਿਸਟਰ ਨੇ, ਮੰਤਰਾਲੇ ਨੇ ਕਹਿ ਦੋ, ਫੈਸਲਾ ਕਰ ਲਿਆ ਕਿ ਹੁਣ ਐਡਵਾਈਜ਼ਰ ਨਹੀਂ, ਹੁਣ ਚੀਫ ਸੈਕਟਰੀ ਹੋਣਗੇ। ਜਿਵੇਂ ਕਿ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਕੀ ਲਿਪ ਸਰਵਿਸ ਕਰਕੇ, ਕੱਲੀ ਬਿਆਨਬਾਜ਼ੀ ਕਰਕੇ ਕੰਮ ਡੰਗ ਲੈ ਜਾਊਗਾ ਜਾਂ ਇਹ ਤੇ ਕੋਈ ਐਕਸ਼ਨ ਪਲਾਨ ਵੀ ਬਣੇਗਾ ਪੰਜਾਬ ਦਾ? ਆਮ ਆਦਮੀ ਪਾਰਟੀ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਕੁਝ ਹੋਰ ਸੱਜਣਾਂ ਦੇ ਬਿਆਨ ਆਏ ਨੇ। ਸੁਖਬੀਰ ਸਿੰਘ ਬਾਦਲ ਨੇ ਵਿਰੋਧ ਜਤਾਇਆ ਤੇ ਹੋਰ ਅਕਾਲੀ ਦਲ ਦੇ ਕਈ ਲੀਡਰਾਂ ਨੇ ਵੀ ਵਿਰੋਧ ਜਤਾਇਆ। ਇਸੇ ਢੰਗ ਨਾਲ ਕਾਂਗਰਸ ਦੇ ਪ੍ਰਤਾਪ ਸਿੰਘ ਬਾਜਵਾ, ਜਿਹੜੇ ਲੀਡਰ ਆਫ ਆਪੋਜੀਸ਼ਨ ਨੇ, ਵਿਰੋਧੀ ਧਿਰ ਦੇ ਆਗੂ ਨੇ, ਉਹਨਾਂ ਨੇ ਵੀ ਇਹਦਾ ਵਿਰੋਧ ਕੀਤਾ। ਤੇ ਇਸ ਢੰਗ ਨਾਲ ਬੀਜੇਪੀ ਦੇ ਵੀ ਜਿਹੜੇ ਇੱਕ ਵੱਡੇ ਆਗੂ ਨੇ ਹਰਜੀਤ ਗਰੇਵਾਲ ਨੇ ਵਿਰੋਧ ਨਹੀਂ ਕੀਤਾ, ਕਿਹਾ ਕਿ ਇਹ ਅਫਸਰ ਕਿਸੇ ਯੋਗ ਪ੍ਰਸ਼ਾਸਨਿਕ ਤਰੀਕੇ ਢੰਗ ਦੇ ਨਾਲ ਲਾਇਆ ਗਿਆ ਹੋਵੇਗਾ ਤਾਂ ਪ੍ਰਸ਼ਾਸਨ ਚੰਗਾ ਚੱਲੇ, ਪਰ ਚੰਡੀਗੜ੍ਹ ਤੇ ਕਲੇਮ ਪੰਜਾਬ ਦਾ ਹੀ ਹੈ। ਚੀਫ ਮਿਨਿਸਟਰ ਵੱਲੋਂ ਅਜੇ ਕੋਈ ਬਿਆਨ ਨਹੀਂ ਆਇਆ, ਜਿਹਦੀ ਉਡੀਕ ਕੀਤੀ ਜਾ ਰਹੀ ਹੈ। ਸਵਾਲ ਹੁਣ ਇਹ ਪੈਦਾ ਹੁੰਦਾ ਕਿ ਬਾਕੀ ਪਾਰਟੀਆਂ ਨੇ ਬਿਆਨ ਦਿੱਤੇ ਨੇ, ਬਿਆਨ ਦੇ ਕੇ ਆਪੋ ਆਪਣੀ ਹਾਜ਼ਰੀ ਲਵਾਤੀ ਹੈ, ਪੋਲੀਟੀਕਲ ਕਰੈਕਟ ਤੁਸੀਂ ਹੋ ਗਏ ਹੋ, ਬਸ ਇਹ ਤੋਂ ਬਾਅਦ ਕੁਝ ਨਹੀਂ ਹੈ। ਜਾਂ ਕੋਈ ਸੱਦਾ ਦਿੱਤਾ ਜਾਣਾ ਸੀ, ਜਾਂ ਕੋਈ ਐਮਰਜੈਂਸੀ ਮੀਟਿੰਗਾਂ ਕਾਲ ਕਰਨੀਆਂ ਸੀ, ਜਾਂ ਕੋਈ ਆਲ ਪਾਰਟੀ ਮੀਟਿੰਗ ਬੁਲਾਈ ਜਾਣੀ ਸੀ, ਜਾਂ ਕੋਈ ਵਿਧਾਨ ਸਭਾ ਦੇ ਸੈਸ਼ਨ ਬੁਲਾਉਣ ਦੀ ਮੰਗ ਕੀਤੀ ਜਾਣੀ ਸੀ। ਜਿਹੜੀਆਂ ਡਿਫਰੈਂਟ ਟਾਈਪ ਦੀਆਂ ਨੇ ਐਜੀਟੇਟ ਕਰਨ ਦੀਆਂ, ਲਾਮਬੰਦ ਕਰਨ ਦੀਆਂ, ਕਿਸੇ ਤੇ ਦਬਾਅ ਪਾ ਕੇ ਜਿਹਨੂੰ ਤੁਸੀਂ ਗਲਤ ਸਮਝਦੇ ਹੋ ਫੈਸਲਾ ਉਹ ਵਾਪਸ ਕਰਾਉਣ ਦੀ ਜਿਹੜੀ ਇੱਕ ਤਾਕਤ ਹੁੰਦੀ ਹੈ, ਉਧਰ ਅਜੇ ਦਿਖਾਈ ਨਹੀਂ ਦੇ ਰਿਹਾ ਕੋਈ ਬਿਆਨਬਾਜ਼ੀ, ਹਜੇ ਤੱਕ ਤਾਂ ਨਹੀਂ ਆਈ। ਤਾਂ ਅੱਗੇ ਨੂੰ ਜਿਵੇਂ ਪਹਿਲਾਂ ਵੀ ਹੁੰਦਾ ਰਿਹਾ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਕਿ ਮਤਾ ਪਾ ਦਿਓ, ਬਿਆਨ ਦੇ ਦਿਓ, ਇੰਨਾ ਬਹੁਤ ਹੈ, ਤੁਸੀਂ ਆਪਣਾ ਕੰਮ, ਇਹ ਤਾਂ ਫਿਰ ਸੋਸ਼ਲ ਮੀਡੀਆ ਤੇ ਬੈਠ ਕੇ ਕੋਈ ਵੀ ਕਰ ਸਕਦਾ। ਪੋਲੀਟੀਕਲ ਪਾਰਟੀ ਜਿਵੇਂ ਕੰਮ ਕਰਦੀ ਹੁੰਦੀ ਹੈ ਸੜਕ ਰਾਹੀਂ ਤੇ ਪਾਰਲੀਮੈਂਟਰੀ ਜਿਹੜੇ ਹੋਰ ਤਰੀਕੇ ਹੁੰਦੇ ਨੇ ਉਹਦੇ ਰਾਹੀਂ, ਉਹ ਗਾਇਬ ਨੇ, ਉਹ ਆਉਂਦੇ ਨਹੀਂ, ਜਾਣਬੁੱਝ ਕੇ ਤੁਸੀਂ ਦੂਰ ਰਹਿ ਰਹੇ ਹੋ ਜਾਂ ਸਰੋਕਾਰ ਹੀ ਖਤਮ ਨੇ, ਪੰਜਾਬ ਦੇ ਨਾਲ ਦਰਦ ਹੀ ਖਤਮ ਹੈ, ਪੰਜਾਬ ਦੇ ਨਾਲ ਲਗਾਅ ਹੀ ਖਤਮ ਹੈ, ਪੰਜਾਬ ਦੇ ਨਾਲ ਕਮਿਟਮੈਂਟ ਖਤਮ ਹੈ। ਅਜੇ ਤੱਕ ਇਹੀ ਨਜ਼ਰ ਆ ਰਿਹਾ ਕਿ ਸਾਡੀ ਪੋਲੀਟੀਕਲ ਕਲਾਸ ਉਦਾਸੀਨ ਹੈ, ਕੇਵਲ ਡੰਗ ਟਪਾਊ ਬਿਆਨਬਾਜ਼ੀ ਤੱਕ ਸੀਮਤ ਹੈ। ਇਹ ਗੱਲ ਨੂੰ ਪੰਜਾਬੀਆਂ ਨੂੰ ਦੇਖਣਾ ਪਏਗਾ। ਇਹ ਤੋਂ ਇਲਾਵਾ ਯੂਏਪੀਏ ਦਾ ਮਾਮਲਾ ਹੈ। ਬਹੁਤ ਸਾਰੇ ਸੱਜਣਾਂ ਦੇ ਕਈਆਂ ਦੇ ਆਏ ਜੇ ਯਕੀਨ ਵੀ ਨਹੀਂ ਸੀ ਹੋ ਰਿਹਾ ਕਈਆਂ ਨੂੰ ਸਵੇਰੇ ਤਾਂ ਜਿਹੜੇ ਬਾਹਰ ਬੈਠੇ ਸੀਗੇ ਕਿ ਵਾਕਿਆ ਜੀ ਅੰਮ੍ਰਿਤਪਾਲ ਸਿੰਘ ਤੇ ਯੂਏਪੀਏ ਵੀ ਲਾ ਦਿੱਤਾ ਗਿਆ, ਕਿਉਂਕਿ ਉਹ ਲਗਾਤਾਰ 2 ਸਾਲ ਤੋਂ ਦੇ ਕਰੀਬ ਐਨਐਸਏ ਦੇ ਅਧੀਨ ਬੰਦ ਨੇ। ਉਹ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਨਾਲ ਕਈ ਸਾਥੀ ਉਹਨਾਂ ਦੇ।
ਹੁਣ ਇਹ ਜਿਹੜਾ ਮਾਮਲਾ ਸੀਗਾ UAPA ਲਾਇਆ, ਇਹ ਜਾਂਚ ਜਿਹੜੀ SIT ਕਰ ਰਹੀ ਸੀ, ਗੁਰਪ੍ਰੀਤ ਸਿੰਘ ਹਰੀਨਾਓ ਜਿਹੜੇ ਖੁਦ ਵਾਰਸ ਪੰਜਾਬ ਜਥੇਬੰਦੀ ਦੇ ਨਾਲ ਸੰਬੰਧਿਤ ਸੀਗੇ, ਉਹਨਾਂ ਦੇ ਕਤਲ ਦਾ ਇਲਜ਼ਾਮ ਉਹਨਾਂ ਦੇ ਪਰਿਵਾਰ ਤੇ ਕੁਝ ਹੋਰ ਜਿਹੜੇ ਉਹਨਾਂ ਦੇ ਨੇੜਲੇ ਬੰਦੇ ਸੀ, ਉਹਨਾਂ ਨੇ ਐਲੀਗੇਸ਼ਨ ਲਾਇਆ ਸੀਗਾ ਅੰਮ੍ਰਿਤਪਾਲ ਸਿੰਘ ਉਹਨਾਂ ਤੇ ਵੀ ਤੇ ਹੋਰ ਉਹਨਾਂ ਦੇ ਕੁਝ ਸਾਥੀਆਂ ਤੇ। ਤੇ ਉਹਦੀ ਜਾਂਚ ਦੇ ਦੌਰਾਨ ਹੀ ਪੁਲਿਸ ਕਹਿ ਰਹੀ ਹੈ ਕਿ ਉਹ ਤਾਂ ਚੱਲ ਹੀ ਰਿਹਾ ਕਿ ਉਹਨਾਂ ਦੀ ਡੈਥ ਕਿਵੇਂ ਹੋਈ। ਉਹ ਕਹਿੰਦੇ ਜਿਨ੍ਹਾਂ ਨੇ ਕਤਲ ਕੀਤਾ ਅਰਸ਼ ਡੱਲਾ, ਜਿਹਨੂੰ ਗੈਂਗਸਟਰ ਕਿਹਾ ਜਾਂਦਾ, ਜਾਂ ਬਾਕੀ ਦੇ ਮਾਮਲੇ, ਉਹਨਾਂ ਨਾਲ ਇਹਨਾਂ ਦੇ ਸੰਬੰਧ ਨੇ ਜੀ, ISI ਨਾਲ ਵੀ ਸੰਬੰਧ ਨੇ, ਬਾਕੀਆਂ ਨਾਲ ਵੀ ਸੰਬੰਧ ਨੇ, ਇਸ ਲਈ UAPA ਲਾ ਦਿੱਤਾ ਹੈ। UAPA ਕੀ ਹੈ? ਉਹ ਇਹ ਹੈ ਕਿ ਜਿੱਥੇ ਜਲਦੀ ਜ਼ਮਾਨਤ, NSA ਵੀ ਤਾਂ ਹੈਗਾ ਕਿ ਇਹਤਿਆਤਨ ਗ੍ਰਿਫਤਾਰੀ, UAPA ਇੱਕ ਕ੍ਰਿਮੀਨਲ ਲਾਅ ਹੈ ਜਿਹੜੇ ਤਹਿਤ ਤੁਹਾਡੀ ਛੇਤੀ ਕੀਤਿਆਂ ਜ਼ਮਾਨਤ ਨਹੀਂ ਹੁੰਦੀ, ਔਰ ਜ਼ਮਾਨਤ ਦੇ ਮਾਮਲੇ ਦੇ ਵਿੱਚ ਜੇਕਰ ਉਹ ਸਾਰਾ ਏਜੰਸੀ ਨੂੰ ਪੁੱਛਣਾ ਪੈਂਦਾ। UAPA ਉਹ ਕਾਨੂੰਨ ਹੈ ਜਿਹਨੇ, ਉਹ ਜਿਹੇ ਹੋਰ ਵੀ ਇੱਕ ਦੋ ਕਾਨੂੰਨ ਨੇ ਜਿਨ੍ਹਾਂ ਨੇ ਦੇਸ਼ ਦੇ ਜਸਟਿਸ ਸਿਸਟਮ ਨੂੰ ਬਦਲਤਾ, ਕ੍ਰਿਮੀਨਲ ਜਸਟਿਸ ਸਿਸਟਮ ਨੂੰ। ਉਹ ਕਿਵੇਂ? ਕਿਉਂਕਿ ਉਹਦੇ ਤੋਂ, ਇਹਨਾਂ ਤੋਂ ਬਿਨਾਂ ਇਹ ਸਟੇਟ ਨੇ ਜਾਂ ਏਜੰਸੀਆਂ ਨੇ ਸਾਬਤ ਕਰਨਾ ਹੁੰਦਾ ਸੀ, ਜਾਂਚ ਏਜੰਸੀਆਂ ਨੇ, ਕਿ ਸਾਹਮਣੇ ਵਾਲੇ ਬੰਦੇ ਨੇ ਆਹ ਕ੍ਰਾਈਮ ਕੀਤਾ। ਇਹਦੇ ਨਾਲ UAPA ਤੇ ਬਾਕੀ ਚ ਕੀ ਹੋਗਾ ਕਿ ਸਾਹਮਣੇ ਵਾਲੇ ਬੰਦੇ ਨੂੰ ਸਾਬਤ ਕਰਨਾ ਪੈਂਦਾ ਕਿ ਮੈਂ ਨਿਰਦੋਸ਼ ਹਾਂ। ਇਹ ਬਿਲਕੁਲ ਜਸਟਿਸ ਉਸ ਮਾਮਲੇ 'ਚ ਇਹ ਅੰਮ੍ਰਿਤਪਾਲ ਸਿੰਘ ਤੇ ਲੱਗਿਆ। ਤੇ ਦੂਜੇ ਪਾਸੇ ਦੇਸ਼ ਦੇ ਵਿੱਚ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ, ਜਿਹੜੀ ਨਾਲ ਸਰਕਾਰ ਦਾ ਕਾਫੀ ਮੋਹ ਪ੍ਰੇਮ ਹੈ, ਕੇਂਦਰ ਦੀ ਸਰਕਾਰ ਦਾ, ਮੋਦੀ ਸਰਕਾਰ ਦਾ ਲਗਾਤਾਰਤਾ ਦੇ ਵਿੱਚ, ਉਹਦੇ 'ਚ ਕੀ ਹੋਇਆ ਕਿ ਇੱਕ ਯੰਗ ਸਕਾਲਰ ਹੈ ਮੁੰਡਾ ਉਮਰ ਖਾਲਿਦ, ਬਹੁਤ ਐਕਟਿਵਿਸਟ ਸੀਗੇ, ਇਹ ਸਾਰੇ ਇਕੱਠੇ ਸੀ। ਕਨ੍ਹਈਆ ਕੁਮਾਰ, ਉਹ ਤਾਂ ਖੈਰ ਉਧਰ ਦੀ ਹੋ ਕੇ ਕਮਿਊਨਿਸਟ ਫਿਰ ਲੜਿਆ ਤੇ ਫਿਰ ਆਮ ਕਾਂਗਰਸ 'ਚ ਚਲੇ ਗਏ। ਤੇ ਉਮਰ ਖਾਲਿਦ 2020 ਤੋਂ UAPA ਦੇ ਅੰਦਰ ਬੰਦ। ਦਿੱਲੀ ਹਾਈ ਕੋਰਟ ਦੇ ਵਿੱਚ ਕੇਸ ਆਇਆ, ਕੱਲ੍ਹ ਹੀ ਲੱਗਿਆ ਸੀਗਾ, ਜਿੱਥੇ ਕਿਹਾ ਗਿਆ, ਹਾਈ ਕੋਰਟ ਨੇ ਪੁੱਛਿਆ ਕਿ ਕੀ ਕੋਈ ਬੰਦਾ ਕਿਸੇ ਆਰਗੇਨਾਈਜ਼ਡ ਜਥੇਬੰਦ ਕੀਤੇ ਮੁਜ਼ਾਹਰੇ 'ਚ, ਪ੍ਰੋਟੈਸਟ 'ਚ, ਰੈਲੀ 'ਚ ਜਾਂਦਾ ਹੈ, ਉੱਥੇ ਕੋਈ ਗੱਲ ਕਰਦਾ ਹੈ, ਕੀ ਇਹੀ ਆਧਾਰ ਕਾਫੀ ਹੈ UAPA ਲਈ, ਜਾਂ ਉਹਨੇ ਕਿਹੜੀ ਪਲਾਨਿੰਗ ਬਣਾਈ ਹੈ ਕਿਹੋ ਜਿਹੇ ਕ੍ਰਾਈਮ ਦੀ, ਆਰਗੇਨਾਈਜ਼ਡ ਕ੍ਰਾਈਮ ਦੀ ਕਿਹੋ ਜਿਹੀ ਹੈ? ਇਹ ਗੱਲਾਂ ਖੈਰ ਪੁੱਛੀਆਂ ਨੇ, ਅਜੇ ਸਟੇਟ ਆਪਣੀ ਗੱਲ ਕਰ ਰਹੀ ਹੈ। ਉਮੀਦ ਕੀਤੀ ਜਾਣੀ ਚਾਹੀਦੀ ਹੈ ਕਿ UAPA 'ਚ ਜਿਵੇਂ ਪੁਰਾਣਿਆਂ ਨੂੰ, ਭੀਮਾ ਕੋਰੇਗਾਂਵ ਦੇ ਕੇਸ ਦੇ ਵਿੱਚ, ਬਹੁਤ ਪੁਰਾਣੇ ਕੇਸਾਂ ਦੇ ਵਿੱਚ ਕਈਆਂ ਨੂੰ ਜ਼ਮਾਨਤ ਮਿਲਣ ਲੱਗ ਗਈ, ਰੋਨਾ ਵਿਲਸਨ ਨੂੰ ਵੀ ਨਹੀਂ ਕਹਿੰਦੇ ਮਿਲ ਗਈ ਹੈ, ਸੁਧਾ ਭਾਰਦਵਾਜ ਨੂੰ ਇਹ ਤੋਂ ਪਹਿਲਾਂ ਮਿਲ ਗਈ ਸੀ, ਗੌਤਮ ਨੌਲਖਾ ਨੂੰ, ਹੌਲੀ ਹੌਲੀ ਕੁਝ ਲੋਕਾਂ ਨੂੰ ਜ਼ਮਾਨਤ ਮਿਲ ਰਹੀ ਹੈ।
ਟ੍ਰਾਇਲ ਵੀ ਨਹੀਂ ਚੱਲਦੇ, ਕੇਸ ਵੀ ਅੱਗੇ ਨਹੀਂ ਚੱਲਦੇ, ਪਰ ਸਾਲਾਂ ਬੱਧੀ ਲੋਕ ਜੇਲ੍ਹਾਂ ਦੇ ਵਿੱਚ ਨੇ UAPA। ਇਸੇ ਕਰਕੇ ਇਸ ਐਕਟ ਨੂੰ ਕਿਹਾ ਜਾਂਦਾ ਕਿ ਸੰਵਿਧਾਨ ਦੀ ਬੁਨਿਆਦੀ ਸਪਿਰਿਟ ਦੇ ਖਿਲਾਫ ਹੈ, ਫੰਡਾਮੈਂਟਲ ਰਾਈਟ ਦੇ ਖਿਲਾਫ ਹੈ, ਜਿਹੜੀ ਫਰੀਡਮ ਦਾ ਸਵਾਲ ਹੈ ਲੋਕਾਂ ਦੀ ਜ਼ਿੰਦਗੀ ਦਾ, ਉਹਦੇ ਖਿਲਾਫ ਹੈ। ਇਹ ਨਹੀਂ ਹੋਣੇ ਚਾਹੀਦੇ ਇਸ ਵਰਗੇ ਲਾਅ ਜਿਹੜੇ ਸੰਵਿਧਾਨ ਦੇ ਵੀ ਮੁਤਾਬਕ ਨਹੀਂ ਚੱਲਦੇ। ਖੈਰ, ਅਜੇ ਮਨੁੱਖੀ ਅਧਿਕਾਰਾਂ ਦੀ ਮੂਵਮੈਂਟ ਸਾਡੇ ਦੇਸ਼ ਦੇ ਵਿੱਚ ਕਿਹੋ ਜਿਹੀ ਹੈ, ਕਿੰਨੇ ਕੋਈ ਬੋਲਦੇ ਨੇ, ਅਜੇ ਬਹੁਤ ਕਮਜ਼ੋਰ ਦਿਖਾਈ ਦਿੰਦੀ ਹੈ। ਇਸੇ ਕਰਕੇ ਇਹਨਾਂ ਕਾਨੂੰਨਾਂ ਨਾਲ ਕੋਈ ਬਾਹਲਾ ਫਰਕ ਨਹੀਂ ਪੈਂਦਾ। ਸਰਕਾਰਾਂ ਕਾਨੂੰਨ ਦੱਬੀ ਜਾ ਰਹੀਆਂ ਨੇ, ਆਪਣੇ ਤਰੀਕੇ ਨਾਲ ਲਾਗੂ ਵੀ ਕਰੀ ਜਾ ਰਹੀਆਂ ਨੇ। ਤੇ ਇਹਦੇ ਤੋਂ ਇਲਾਵਾ ਪੰਨੂ, ਗੁਰਪਤਵੰਤ ਪੰਨੂ ਦਾ ਨਾਮ ਬੜਾ ਵੱਡਾ ਬਣਾ ਦਿੱਤਾ ਗਿਆ ਹੈ। ਕਦੇ ਥ੍ਰੈਟ ਆਉਂਦੀ ਹੈ, ਕਦੇ ਕੁਛ ਆਉਂਦਾ, ਕਦੇ ਕੁਛ ਆਉਂਦਾ। ਪਰ ਹੁਣ ਦਾ ਜਿਹੜਾ ਮਾਮਲਾ ਇਹ ਹੈ ਕਿ ਜਿਹੜਿਆਂ ਕਾਰਨਾਂ ਕਰਕੇ ਕੈਨੇਡਾ ਨਾਲ ਤੇ ਅਮਰੀਕਾ ਨਾਲ ਰਿਸ਼ਤਿਆਂ ਦਾ ਰੌਲਾ ਪੈ ਰਿਹਾ ਭਾਰਤ ਦਾ, ਹਰਦੀਪ ਸਿੰਘ ਨਿੱਜਰ ਦੇ ਕਤਲ ਦਾ ਮਾਮਲਾ ਤੇ ਗੁਰਪਤਵੰਤ ਪੰਨੂ ਦੇ ਕਤਲ ਦੀ ਸਾਜ਼ਿਸ਼ ਦਾ ਮਾਮਲਾ, ਜਿਹਨੂੰ ਉਹ ਦੋਨੋਂ ਦੇਸ਼ਾਂ ਨੇ ਕਿਹਾ ਕਿ ਸਾਡੀ ਪ੍ਰਭੂਸੱਤਾ ਤੇ ਅਟੈਕ ਹੈ ਇਹ, ਜੇ ਕੋਈ ਬਾਹਰਲੀ ਏਜੰਸੀ ਕਰਾਉਂਦੀ ਹੈ। ਇਹ ਇਲਜ਼ਾਮ ਹੀ ਨਹੀਂ ਬਲਕਿ ਕੋਰਟ ਦੇ ਵਿੱਚ ਚੱਲ ਰਿਹਾ ਮੁਕੱਦਮਾ ਹੈ ਹੁਣ, ਔਰ ਉਹਨਾਂ ਨੂੰ ਐਕਸਟਰਾਡਾਈਟ ਕਰਕੇ ਲਿਜਾਇਆ ਗਿਆ, ਫੜ ਕੇ ਲੈ ਕੇ ਗਈ ਜਿਹੜੀ ਪੁਲਿਸ ਹੈ, ਨਿਖਿਲ ਗੁਪਤਾ ਜਿਹਦਾ ਨਾਂ ਆਉਂਦਾ ਸੀ ਵਿੱਚ। ਨਿਖਿਲ ਗੁਪਤਾ ਨੂੰ ਹੁਣ ਅਮਰੀਕਾ ਦੇ ਵਿੱਚ ਹੈ, ਉਹਨਾਂ ਦੀ ਪੁਲਿਸ ਦੇ ਅੰਡਰ ਹੈ ਤੇ ਉਹਦੀ ਜਾਂਚ ਚੱਲ ਰਹੀ ਹੈ। ਨਿਖਿਲ ਗੁਪਤਾ ਨੇ ਪਿਛਲੇ ਦਿਨਾਂ 'ਚੋਂ ਇਹ ਕਿਹਾ ਕਿ ਮੈਨੂੰ ਕਈ ਵਾਰ ਕੋਈ ਵਕੀਲ ਵੀ ਨਹੀਂ ਮਿਲਿਆ, ਮੇਰੇ ਪਰਿਵਾਰ ਦੇ ਮੈਂਬਰ ਤੇ ਅਸੀਂ ਕਈ ਮੇਲ ਲਿਖ ਚੁੱਕੇ ਹਾਂ ਭਾਰਤ ਸਰਕਾਰ ਦੇ ਜਿਹੜਾ ਇਮੀਗ੍ਰੇਸ਼ਨ ਡਿਪਾਰਟਮੈਂਟ ਹੈ ਉਹਨੂੰ ਵੀ, ਜਿਹੜਾ ਮਿਨਿਸਟਰੀ ਆਫ ਫੋਰਨ ਅਫੇਅਰਜ਼ ਦੇ ਨੇ ਜਾਂ ਵੱਖ-ਵੱਖ, ਸਾਡੇ ਨਾਲ ਕੋਈ ਕੰਟੈਕਟ ਨਹੀਂ ਅਜੇ ਤੱਕ ਕੀਤਾ ਜਾ ਰਿਹਾ। ਇਹ ਗੱਲ ਨੋਟ ਕਰਨ ਵਾਲੀ ਹੈ ਕਿ ਅਮਰੀਕਾ ਦੇ ਮਾਮਲੇ ਦੇ ਵਿੱਚ ਭਾਰਤ ਸਰਕਾਰ ਨੇ ਕਿਹਾ ਸੀ ਕਿ ਅਸੀਂ ਇਸ ਮਾਮਲੇ 'ਚ ਤੁਹਾਨੂੰ ਸਹਿਯੋਗ ਕਰਾਂਗੇ ਜਾਂਚ ਦੇ ਮਾਮਲੇ 'ਚ ਜਿਸ ਲੈਵਲ ਦੇ, ਪਰ ਨਾਲ ਦੀ ਨਾਲ ਉਹਨੇ ਇਹ ਜ਼ਰੂਰ ਕਿਹਾ ਨਿਖਿਲ ਗੁਪਤਾ ਨੇ ਕਿ ਜਿਹੜੇ ਵਿਕਾਸ ਜਾਦਵ ਦੀ ਗੱਲ ਕੀਤੀ ਜਾ ਰਹੀ ਹੈ, ਰਾਅ ਨਾਲ ਜੁੜੇ ਜਾਂ ਬਾਕੀ ਦੇ, ਮੈਂ ਉਹਨਾਂ ਨੂੰ ਨਹੀਂ ਜਾਣਦਾ, ਮੈਨੂੰ ਨਹੀਂ ਪਤਾ। ਉਹਨਾਂ ਨੇ ਕਿਹਾ ਕਿੰਨੇ ਭਾਈਚਾਰੇ ਨੇ ਜਾਦਵ ਦਾ, ਕਿੰਨੇ ਜਾਦਵ ਹੋਣਗੇ, ਕਿੰਨੇ ਵਿਕਾਸ ਨਾਂ ਦੇ ਬੰਦੇ ਹੋਣਗੇ, ਮੈਨੂੰ ਨਹੀਂ ਪਤਾ, ਮੈਂ ਕਦੇ ਮਿਲਿਆ ਜਾਂ ਕੋਈ ਬੰਦਾ ਇਸ ਲੈਵਲ ਦਾ ਹੈ। ਉਹ ਇੱਕ ਅਲੱਗ ਪਹਿਲੂ ਆਪਣੇ ਡਿਫੈਂਸ ਦੇ ਤੌਰ ਤੇ ਕੀ ਕਹਿੰਦਾ, ਪਰ ਮਾਮਲਾ ਇੱਕ ਮੇਰਾ ਖਿਆਲ ਉਹ ਗਿਲਾ ਵੀ ਪ੍ਰਗਟ ਉਹਨੇ ਕਿਸੇ ਨਾ ਕਿਸੇ ਰੂਪ 'ਚ ਕੀਤਾ ਕਿ ਇਹੋ ਜਿਹੇ ਕਰੂਸ਼ਲ ਮੌਕੇ ਤੇ ਸਰਕਾਰ ਉਹਨਾਂ ਦੀ ਮਦਦ ਨਹੀਂ ਕਰ ਰਹੀ, ਭਾਰਤ ਸਰਕਾਰ, ਕਿ ਉਹਨਾਂ ਨੂੰ ਵਕੀਲ ਦੇਵੇ ਜਾਂ ਉਹਨਾਂ ਦੀ ਗੱਲ ਸੁਣੇ ਜਾਂ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਸਹਾਇਤਾ ਕਿਸੇ ਟਾਈਪ ਦੀ ਦਿੱਤੀ ਜਾਵੇ। ਇਹ ਕੇਸ ਚੱਲੂਗਾ ਅੱਗੇ, ਕਦੋਂ ਫੈਸਲਾ ਹੋ ਜਾਂਦਾ, ਕੀ ਹੋ ਜਾਂਦਾ, ਕੀ ਇਹ ਸਾਬਤ ਹੋ ਜਾਂਦਾ ਕਿ ਹਾਂ ਇਹ ਬਾਹਰਲੀ ਸਾਡੀ ਏਜੰਸੀ ਦਾ ਹੀ ਕੋਈ ਰੋਲ ਹੈ ਜਾਂ ਨਹੀਂ ਹੈ, ਇਹ ਉਹਦੇ ਤੋਂ ਤੈਅ ਹੋਏਗਾ। ਹਾਲਾਂਕਿ ਭਾਰਤ ਸਰਕਾਰ ਨੇ ਲਗਾਤਾਰ ਡਿਨਾਈ ਕੀਤਾ ਕਿ ਰਾਅ ਦਾ ਜਾਂ ਸਾਡਾ ਕੋਈ ਕੰਮ ਨਹੀਂ ਇਹਦੇ ਨਾਲ, ਕੋਈ ਹੋਰ ਬੰਦੇ ਹੋ ਸਕਦੇ ਨੇ ਜਿਹੜੇ ਬੰਦੇ ਪ੍ਰਾਈਵੇਟ ਆਪਣੇ ਤਰੀਕੇ ਨਾਲ ਹੋਣ। ਤੇ ਉਦੋਂ ਬਾਅਦ ਇੱਕ ਰਾਸ਼ਟਰ ਇੱਕ ਚੋਣ, ਇਹਦੇ ਤੇ ਪਹਿਲੀ ਮੀਟਿੰਗ ਹੋਈ ਹੈ ਅਜੇ ਸੰਸਦੀ ਕਮੇਟੀ ਦੀ, ਜਿਹਦੇ 'ਚ ਲਗਾਤਾਰਤਾ ਦੇ ਵਿੱਚ ਹੋਏਗੀ। ਅਜੇ ਹੁਣੇ ਬਿੱਲ ਪੇਸ਼ ਕੀਤਾ ਸੀ ਤੇ ਕਮੇਟੀ ਨੂੰ ਭੇਜਤਾ ਸੀ। ਆਪੋਜੀਸ਼ਨ ਲੀਡਰਾਂ ਨੇ ਇਹਦਾ ਵਿਰੋਧ ਕੀਤਾ ਜੱਚ ਕੇ। ਇੱਕ ਤਾਂ ਇਹ ਕਿਹਾ ਕਿ ਇਹ ਲੋਕਾਂ ਨੂੰ ਮਿਲੇ ਫੰਡਾਮੈਂਟਲ ਰਾਈਟ ਜਿਹੜੇ ਨੇ ਹਰ 5 ਸਾਲ ਬਾਅਦ ਆਪਣੀਆਂ ਸਰਕਾਰਾਂ ਚੁਣਨ ਦੇ, ਚਾਹੇ ਉਹ ਮਿਊਨਿਸਪਲ ਕਮੇਟੀ ਦੀ ਹੈ, ਪੰਚਾਇਤ ਦੀ ਹੈ, ਅਸੈਂਬਲੀ ਦੀ ਹੈ, ਪਾਰਲੀਮੈਂਟ ਦੀ ਹੈ, ਉਹਦੇ ਹੱਕ ਨੂੰ ਖੁੰਢਾ ਕਰਦਾ, ਕਰਟੇਲ ਕਰਦਾ, ਘਟਾਉਂਦਾ ਵੀ ਇੱਕੋ ਵਾਰ ਹੋ ਜਾ ਕਰਨਗੇ ਜਿਵੇਂ ਮਰਜ਼ੀ ਨੇ। ਦੂਜੀ ਗੱਲ ਇਹ ਵੀ ਸਵਾਲ ਪੁੱਛਿਆ ਪ੍ਰਿਯੰਕਾ ਗਾਂਧੀ ਨੇ, ਕਹਿੰਦੇ ਵੀ ਇਹਦੀ ਇਕਨੋਮਿਕਸ ਕੀ ਹੈ? ਤੁਸੀਂ ਕਹਿ ਰਹੇ ਹੋ ਇਹਦੇ ਨਾਲ ਪੈਸੇ ਘੱਟ ਖਰਚ ਹੋਣਗੇ, ਕਿਵੇਂ ਘੱਟ ਖਰਚ ਹੋਣਗੇ? ਤੁਹਾਡੇ ਕੋਲ ਬੁਨਿਆਦੀ ਢਾਂਚਾ ਹੈਗਾ? ਕਿੰਨੀਆਂ EVM ਮਸ਼ੀਨਾਂ ਹੋਰ ਲੱਗਣਗੀਆਂ, ਉਹਦੀ ਕਾਸਟ ਕੀ ਆਏਗੀ, ਕਿੰਨੇ ਸਮੇਂ ਬਦਲੀਆਂ ਜਾਇਆ ਕਰਨਗੀਆਂ? ਕੀ ਹੁਣ ਇਹੋ ਜਿਹੀਆਂ ਬਰੀਕੀਆਂ 'ਚ ਉਹਦੇ ਤੇ ਚਰਚਾ ਹੋਏਗੀ। ਉਹ ਸਾਰੇ ਸਟੇਕ ਹੋਲਡਰ ਨੂੰ ਵੀ ਬੁਲਾਉਣਗੇ, ਪਰ ਇੱਥੇ ਚੌਕਸ ਰਹਿਣ ਦਾ ਸਵਾਲ ਹੈ। ਬੇਸਿਕਲੀ ਇੱਕ ਦੇਸ਼ ਇੱਕ ਚੋਣ, ਸੈਂਟਰਲਾਈਜੇਸ਼ਨ ਆਫ ਪਾਵਰ, ਤਾਕਤਾਂ ਦੇ ਕੇਂਦਰੀਕਰਨ ਦਾ ਵਾਲਾ ਮਾਮਲਾ ਹੀ ਹੈ। ਔਰ ਅੱਜ ਹੀ ਇੱਕ ਬੜਾ ਸੂਝਵਾਨ ਪ੍ਰੋਫੈਸਰ ਸਾਹਿਬ ਗੱਲ ਕਰ ਰਹੇ ਸੀਗੇ, ਉਹ ਕਹਿੰਦੇ ਹੁਣ ਜਿਹੜੀ ਸਾਂਝੀ ਸੂਚੀ ਹੈ ਨਾ, ਕੰਕਰੈਂਟ ਲਿਸਟ, ਇਹਦਾ ਮਤਲਬ ਸਾਂਝੀ ਨਹੀਂ ਰਿਹਾ, ਇਹ ਤਾਂ ਹੁਣ ਯੂਨੀਅਨ ਲਿਸਟ ਹੀ ਬਣ ਗਈ ਹੈ। ਮਤਲਬ ਉਹ ਹਰ ਕੰਕਰੈਂਟ ਲਿਸਟ ਤੇ ਹੁਣ ਕੇਂਦਰ ਸਰਕਾਰ ਆਪਣੇ ਪਾਲਿਸੀ ਰਾਹੀਂ, ਕਾਨੂੰਨ ਬਣਾਉਣ ਰਾਹੀਂ, ਕਿਉਂਕਿ ਉਹਦੇ ਚ ਇੱਕ ਬਿਲਕੁਲ ਗੱਲ ਕਲੀਅਰ ਹੈ ਕਿ ਜੇ ਰਾਜ ਤੇ ਕੇਂਦਰ ਦਾ ਟਕਰਾਅ ਆ ਜਾਂਦਾ ਉਸ ਸੂਚੀ ਦੇ ਜਿੰਨੇ ਵਿਸ਼ੇ ਨੇ, ਤਾਂ ਕੇਂਦਰ ਦੀ ਮੰਨੀ ਜਾਂਦੀ ਹੈ। ਕੇਂਦਰ ਬਲਡੋਜ਼ ਕਰਾ ਕੇ ਉਹ ਸਾਰੀਆਂ ਚੀਜ਼ਾਂ ਕਰ ਰਹੀ ਹੈ। ਇਹ ਬਹੁਤ ਖਤਰਨਾਕ ਟ੍ਰੈਂਡ ਕੇਂਦਰੀਕਰਨ ਦਾ ਵੱਧ ਰਿਹਾ ਉਸ ਪਾਸੇ ਵੱਲ। ਇਹਦੇ ਤੇ ਵੀ ਅੱਖਾਂ ਖੋਲ ਕੇ ਲਗਾਤਾਰਤਾ ਦੇ ਵਿੱਚ ਦੇਖਣ ਦਾ, ਸਮਝਣ ਦਾ ਤੇ ਆਵਾਜ਼ ਉਠਾਉਣ ਦੀ ਕੋਸ਼ਿਸ਼ ਲਗਾਤਾਰ ਕਰਨੀ ਚਾਹੀਦੀ ਹੈ। ਲਾਸਟ ਜਿਹੜੀ ਹੈ ਇੱਕ ਸੂਚਨਾ ਜਿਹੜੀ ਤੇ ਆਪਾਂ ਗੱਲ ਕਰਨੀ ਹੈ, ਉਹ ਹੈ ਡੋਨਲਡ ਟਰੰਪ, ਅਮਰੀਕਾ ਸਭ ਦੁਨੀਆ ਦੇ ਸਭ ਤੋਂ ਤਾਕਤਵਰ ਦੇਸ਼ ਦਾ ਤਾਕਤਵਰ ਪ੍ਰੈਜ਼ੀਡੈਂਟ ਬਣਨ ਜਾ ਰਿਹਾ, ਬਣ ਗਿਆ ਚੋਣਾਂ 'ਚ। 20 ਤਰੀਕ ਨੂੰ ਕਿੰਨੇ 10 11 ਦਿਨ ਬਚੇ ਨੇ, ਜੁਆਇਨ ਕਰ ਲੈਣਾ ਅਫੀਸ਼ੀਅਲੀ ਰਾਸ਼ਟਰਪਤੀ ਦੇ ਤੌਰ ਦੇ ਉੱਤੇ। ਪਰ ਉਹ ਜਿਹੋ ਜਿਹੀਆਂ ਗੱਲਾਂ ਕਰਦੇ ਆ ਰਹੇ ਨੇ ਲਗਾਤਾਰਤਾ ਦੇ ਵਿੱਚ, ਉਹ ਗੱਲਾਂ ਬੜੀਆਂ ਹੀ ਇਹੋ ਜਿਹੀਆਂ ਨੇ ਜਿਹੜੀਆਂ ਬਹੁਤ ਸਾਰੇ ਦੇਸ਼ਾਂ ਦੇ ਅੰਦਰ ਹਿਲਜੁਲ ਪੈਦਾ ਕਰਦੀ ਹੈ। ਪਹਿਲਾਂ ਉਹਨਾਂ ਨੇ ਕਿਹਾ ਕੈਨੇਡਾ 51ਵਾਂ ਰਾਜ ਬਣਾ ਲਾਂਗੇ। ਜਸਟਨ ਟਰੂਡੋ ਜਿਹੜਾ ਉੱਥੇ ਦਾ ਪ੍ਰਧਾਨ ਮੰਤਰੀ ਹੈ, ਉਹਨੂੰ ਰਾਜਪਾਲ ਬਣਾ ਦਾਂਗੇ ਕੈਨੇਡਾ ਦਾ। ਇਸੇ ਢੰਗ ਦੇ ਨਾਲ ਇਹ ਵੀ ਗੱਲ ਹੈ ਕਿ ਜੇ ਤੁਸੀਂ ਇਸੇ ਢੰਗ ਨਾਲ ਚੱਲਦੇ ਰਹੇ ਤਾਂ 25% ਟੈਰਿਫ ਵਧਾ ਦਾਂਗੇ ਇੰਪੋਰਟ ਵਸਤੂਆਂ ਜਿਹੜੀਆਂ ਅਮਰੀਕਾ ਨੂੰ ਆਉਂਦੀਆਂ ਨੇ ਕੈਨੇਡਾ ਦੇ ਰਾਹੀਂ। ਕੈਨੇਡਾ ਦੇ ਨਾਲ ਕਿਹੋ ਜਿਹੇ ਸੰਬੰਧ ਹੋਣਗੇ, ਕੀ ਕਰਨਗੇ ਜਦੋਂ ਰੀਅਲੀ ਸੱਤਾ ਅਪਣਾ ਲੈਣਗੇ, ਕੁਰਸੀ ਤੇ ਬੈਠ ਜਾਣਗੇ, ਤਾਂ ਇਹ ਗੱਲ ਇੱਕ ਉਧਰ ਨੂੰ ਜਾ ਰਹੀ ਹੈ। ਦੂਸਰਾ, ਹੁਣੇ ਉਹਨਾਂ ਦੀ ਇੱਕ ਖਬਰ ਛਪੀ ਹੈ ਕਿ ਗਲਫ ਆਫ ਮੈਕਸੀਕੋ ਜਿਹੜੀ ਹੈ ਉਹ ਗਲਫ ਆਫ ਅਮਰੀਕਾ ਬਣਾ ਦੇਣੀ ਹੈ। ਅਸੀਂ ਚਾਹੁੰਦੇ ਹਾਂ ਕਿ ਉਹ ਗਲਫ ਆਫ ਅਮਰੀਕਾ ਬਣ ਜੇ, ਮਤਲਬ ਖਾੜੀ ਜਿਹੜੀ ਹੈ ਮੈਕਸੀਕੋ ਦੀ ਤੇ ਉਹ ਇੱਧਰ ਅਮਰੀਕਾ ਦੀ ਪਾਲੇ ਦੇ ਵਿੱਚ ਆ ਜੇ ਤੇ ਉਹਨੂੰ ਲਿਆਂਦਾ ਜਾਵੇ ਇੱਥੇ। ਤੇ ਇਸੇ ਢੰਗ ਦੇ ਨਾਲ ਇੱਕ ਹੋਰ ਗੱਲ, ਉਹਨਾਂ ਨੇ ਇਹ ਕਿਹਾ ਕਿ ਇੱਕ ਹੋਰ ਦੋ ਰਸਤੇ ਨੇ, ਇੱਕ ਤਾਂ ਗ੍ਰੀਨਲੈਂਡ ਹੈ ਜਿਹੜੀ ਕਿ ਡੈਨਮਾਰਕ ਦੇ ਨਾਲ ਹੈ, ਯੂਰਪ ਦੇ ਹਿੱਸੇ ਦੇ ਵਿੱਚ ਹੈ, ਤੇ ਪਨਾਮਾ ਕਨਾਲ ਹੈ, ਇਹ ਵੀ ਅਮਰੀਕਾ ਨੂੰ ਚਾਹੀਦੀਆਂ ਨੇ ਕਹਿੰਦੇ, ਕਿਉਂਕਿ ਉਹਦੇ ਬਿਜ਼ਨਸ ਇੰਟਰਸਟ ਇੱਧਰ ਚੱਲਦੇ ਨੇ। ਇਹ ਤੇ ਬਹੁਤ ਸਖਤ ਰਿਐਕਸ਼ਨ ਕੀਤਾ ਫਰਾਂਸ ਨੇ, ਜਰਮਨ ਨੇ। ਉਹ ਕਹਿੰਦੇ ਇਕੱਲੇ ਦਾ ਸਵਾਲ ਨਹੀਂ, ਡੈਨਮਾਰਕ ਦੀ ਵੀ ਆਪਣੀ ਸੋਵਰੈਂਟੀ ਹੈ, ਆਪਣੀ ਪ੍ਰਭੂਸੱਤਾ ਹੈ। ਡੈਨਮਾਰਕ ਨਾਲ ਰਿਲੇਸ਼ਨ ਹੋਣ ਦੇ ਕਰਕੇ ਜਿਹੜਾ ਗ੍ਰੀਨਲੈਂਡ ਹੈ, ਇਹਦਾ ਮਤਲਬ ਹੈ ਯੂਰਪ ਨਾਲ ਸੰਬੰਧ ਹੈ। ਤੇ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਡੋਨਲਡ ਟਰੰਪ ਆਪਣੇ ਕਾਰਨਾਮਿਆਂ ਕਰਕੇ ਤੇ ਆਪਣੀ ਬੋਲਬਾਣੀ ਕਰਕੇ ਪੂਰੇ ਯੂਰਪ ਨਾਲ ਵੀ ਪੰਗਾ ਲੈ ਲੈਣਗੇ? ਇਸ ਲਈ ਇੰਟਰਨੈਸ਼ਨਲ ਪੋਲਿਟਿਕਸ ਕਿੱਧਰ ਨੂੰ ਜਾ ਰਹੀ ਹੈ, ਇਹਦਾ ਅਸਰ ਪਹਿਲਾਂ ਹੀ ਦੋ ਜੰਗਾਂ ਦਾ ਸਾਡੇ ਤੇ ਪੈ ਰਿਹਾ, ਯੂਕਰੇਨ ਤੇ ਰੂਸ ਦਾ, ਔਰ ਇਸੇ ਢੰਗ ਦੇ ਨਾਲ ਇਜ਼ਰਾਈਲ ਦਾ ਜਿਹੜੀ ਲਗਾਤਾਰ ਜਿਹੜੇ ਉੱਥੇ ਫਲਸਤੀਨੀਆਂ ਤੇ ਜਾਂ ਖਾੜੀ ਉਹ ਜਿਹੜੇ ਗਾਜ਼ਾ ਪੱਟੀ ਦੇ ਲੋਕ ਨੇ, ਜਿਸ ਢੰਗ ਨਾਲ ਕਤਲੇਆਮ ਚੱਲ ਰਿਹਾ, ਤੇ ਜੇ ਉਦੋਂ ਵੱਡੇ ਵੀ ਟਕਰਾਅ ਲਗਾਤਾਰ ਪੈਦਾ ਹੁੰਦੇ ਨੇ ਤਾਂ ਬੜਾ ਖਤਰਨਾਕ ਹੋਏਗਾ। ਇਹਨਾਂ ਗੱਲਾਂ ਨੂੰ ਬਹੁਤ ਨੈਸ਼ਨਲ ਇੰਟਰਨੈਸ਼ਨਲ ਨੇ ਭਾਵੇਂ ਸਿੱਧਾ ਸੰਬੰਧ ਸਾਡੇ ਤੇ ਪੈਂਦਾ, ਸਾਡੀ ਜ਼ਿੰਦਗੀ ਤੇ ਪੈਂਦਾ, ਮਹਿੰਗਾਈ ਦੇ ਰੂਪ ਦੇ ਵਿੱਚ, ਬੱਚਿਆਂ ਦੇ ਆਉਣ ਜਾਣ ਦੇ ਰੂਪ ਦੇ ਵਿੱਚ, ਇੱਕ ਦੇਸ਼ ਤੇ ਦੂਜੇ ਦੇਸ਼ ਦੇ ਸੰਬੰਧਾਂ ਦੇ ਰੂਪ ਦੇ ਵਿੱਚ। ਇਹਨਾਂ ਚੀਜ਼ਾਂ ਨੂੰ ਸਮਝਣਾ ਬੇਹੱਦ ਜ਼ਰੂਰੀ ਹੈ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ PULAANGH। ਬਹੁਤ ਬਹੁਤ ਧੰਨਵਾਦ।